ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਰਾਜ ਸਰਕਾਰ ਦੇ ਬਾਰੇ। ਜਿਵੇਂ ਘਰ ਚਲਾਉਣ ਲਈ ਘਰ ਦਾ ਮੁਖੀ ਹੁੰਦਾ ਹੈ, ਪਿੰਡ ਚਲਾਉਣ ਲਈ ਸਰਪੰਚ ਹੁੰਦਾ ਹੈ, ਉਸੇ ਤਰੀਕੇ ਨਾਲ ਰਾਜ ਚਲਾਉਣ ਲਈ ਸਰਕਾਰ ਬਣਦੀ ਹੈ। ਤੇ ਆਪਾਂ ਇਹਨਾਂ MCQs ਦੇ ਜ਼ਰੀਏ ਸਿੱਖਾਂਗੇ ਕਿ ਰਾਜ ਸਰਕਾਰ ਕਿਵੇਂ ਕੰਮ ਕਰਦੀ ਹੈ। ਤਾਂ ਤੁਹਾਡਾ ਫਰਸਟ ਕੁਐਸਚਨ ਹੈ, ਰਾਜ ਸਰਕਾਰ ਦਾ ਮੁਖੀ ਕੌਣ ਹੁੰਦਾ ਹੈ? ਤੇ ਆਨਸਰ ਹੈ ਰਾਜਪਾਲ। ਰਾਜਪਾਲ ਨੂੰ ਰਾਜ ਦਾ ਮੁਖੀ ਮੰਨਿਆ ਜਾਂਦਾ ਹੈ। ਉਹ ਰਾਜ ਦੇ ਕੰਮਾਂ ਦੀ ਦੇਖਭਾਲ ਕਰਦਾ ਹੈ ਅਤੇ ਸੰਵਿਧਾਨ ਦੀ ਰੱਖਿਆ ਕਰਦਾ ਹੈ। ਪਰ ਉਹ ਸਿਰਫ ਨਾਮ ਮਾਤਰ ਮੁਖੀ ਹੁੰਦਾ ਹੈ, ਅਸਲ ਕੰਮ ਮੁੱਖ ਮੰਤਰੀ ਤੇ ਉਸ ਦੀ ਟੀਮ ਕਰਦੀ ਹੈ। ਰਾਜਪਾਲ ਦੀ ਨਿਯੁਕਤੀ ਰਾਸ਼ਟਰਪਤੀ ਦੇ ਦੁਆਰਾ ਕੀਤੀ ਜਾਂਦੀ ਹੈ। ਸੈਕਿੰਡ ਕੁਐਸਚਨ ਹੈ, ਰਾਜ ਵਿੱਚ ਅਸਲੀ ਤਾਕਤ ਕਿਸ ਦੇ ਕੋਲ ਹੁੰਦੀ ਹੈ? ਤੇ ਆਨਸਰ ਹੈ ਮੁੱਖ ਮੰਤਰੀ ਅਤੇ ਮੰਤਰੀ ਮੰਡਲ ਦੇ ਕੋਲ। ਰਾਜ ਦੇ ਸਾਰੇ ਵੱਡੇ ਫੈਸਲੇ ਮੁੱਖ ਮੰਤਰੀ ਅਤੇ ਮੰਤਰੀ ਮੰਡਲ ਲੈਂਦੇ ਹਨ। ਉਹਨਾਂ ਕੋਲ ਅਸਲੀ ਕਾਰਜਕਾਰੀ ਤਾਕਤ ਹੁੰਦੀ ਹੈ। ਰਾਜਪਾਲ ਸਿਰਫ ਉਹਨਾਂ ਫੈਸਲਿਆਂ ਤੇ ਦਸਤਖਤ ਕਰਦਾ ਹੈ। ਇਸ ਲਈ ਰਾਜ ਚਲਾਉਣ ਦਾ ਕੰਮ ਮੁੱਖ ਮੰਤਰੀ ਅਤੇ ਉਸ ਦੀ ਟੀਮ ਕਰਦੀ ਹੈ। ਥਰਡ ਕੁਐਸਚਨ ਹੈ, ਰਾਜ ਵਿਧਾਨ ਸਭਾ ਦੇ ਚੁਣੇ ਮੈਂਬਰਾਂ ਨੂੰ ਕੀ ਕਿਹਾ ਜਾਂਦਾ ਹੈ? ਤੇ ਆਨਸਰ ਹੈ ਵਿਧਾਇਕ, MLAs। ਜਿਹੜੇ ਮੈਂਬਰ ਲੋਕ ਚੋਣਾਂ ਵਿੱਚ ਵੋਟਾਂ ਪਾ ਕੇ ਚੁਣਦੇ ਹਨ, ਉਹ ਵਿਧਾਨ ਸਭਾ ਦੇ ਵਿੱਚ ਜਾਂਦੇ ਹਨ। ਇਹਨਾਂ ਨੂੰ ਵਿਧਾਇਕ ਜਾਂ MLA ਕਿਹਾ ਜਾਂਦਾ ਹੈ। ਹਰ ਖੇਤਰ ਦਾ ਆਪਣਾ ਇੱਕ ਵਿਧਾਇਕ ਹੁੰਦਾ ਹੈ, ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਵਿਧਾਨ ਸਭਾ ਦੇ ਵਿੱਚ ਰੱਖਦਾ ਹੈ। ਫੋਰਥ ਕੁਐਸਚਨ ਹੈ, MLA ਦੀ ਫੁੱਲ ਫਾਰਮ ਕੀ ਹੈ? MLA ਦੀ ਫੁੱਲ ਫਾਰਮ ਹੁੰਦੀ ਹੈ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ, ਯਾਨੀ ਕਿ ਵਿਧਾਨ ਸਭਾ ਦਾ ਮੈਂਬਰ। MLA ਲੋਕਾਂ ਵੱਲੋਂ ਚੁਣੇ ਜਾਂਦੇ ਹਨ ਅਤੇ ਉਹ ਰਾਜ ਦੇ ਕਾਨੂੰਨ ਬਣਾਉਣ ਵਿੱਚ ਹਿੱਸਾ ਲੈਂਦੇ ਹਨ। ਪੰਜਵਾਂ ਕੁਐਸਚਨ ਹੈ, ਰਾਜ ਵਿਧਾਨ ਸਭਾ ਦੇ ਵਿੱਚ ਸਰਕਾਰ ਬਣਾਉਣ ਲਈ ਕੀ ਚਾਹੀਦਾ ਹੈ? ਤੇ ਆਨਸਰ ਹੈ ਅੱਧ ਤੋਂ ਇੱਕ ਵੱਧ ਸੀਟਾਂ, ਯਾਨੀ ਕਿ ਬਹੁਮਤ। ਸਰਕਾਰ ਬਣਾਉਣ ਲਈ ਬਹੁਮਤ ਜ਼ਰੂਰੀ ਹੁੰਦਾ ਹੈ। ਜਿਹੜੀ ਪਾਰਟੀ ਅੱਧ ਤੋਂ ਇੱਕ ਵੱਧ ਸੀਟ ਜਿੱਤਦੀ ਹੈ, ਉਹ ਬਹੁਮਤ ਵਿੱਚ ਆ ਜਾਂਦੀ ਹੈ ਅਤੇ ਉਹੀ ਸਰਕਾਰ ਬਣਾਉਂਦੀ ਹੈ। ਜੇ ਕਿਸੇ ਪਾਰਟੀ ਨੂੰ ਇਕੱਲੇ ਬਹੁਮਤ ਨਾ ਮਿਲੇ ਤਾਂ ਕਈ ਪਾਰਟੀਆਂ ਮਿਲ ਕੇ ਗੱਠਜੋੜ ਵੀ ਕਰ ਸਕਦੀਆਂ ਹਨ। ਛੇਵਾਂ ਕੁਐਸਚਨ ਹੈ, ਰਾਜਪਾਲ ਨੂੰ ਕੌਣ ਨਿਯੁਕਤ ਕਰਦਾ ਹੈ? ਤੇ ਆਨਸਰ ਹੈ ਭਾਰਤ ਦਾ ਰਾਸ਼ਟਰਪਤੀ। ਰਾਜਪਾਲ ਦੀ ਚੋਣ ਨਹੀਂ ਹੁੰਦੀ, ਉਸ ਨੂੰ ਰਾਸ਼ਟਰਪਤੀ ਨਿਯੁਕਤ ਕਰਦਾ ਹੈ। ਇਸ ਕਰਕੇ ਰਾਜਪਾਲ ਨੂੰ ਰਾਸ਼ਟਰਪਤੀ ਦਾ ਪ੍ਰਤੀਨਿਧੀ ਵੀ ਕਿਹਾ ਜਾ ਸਕਦਾ ਹੈ। ਰਾਜਪਾਲ ਰਾਜ ਵਿੱਚ ਸੰਵਿਧਾਨ ਦੇ ਨਿਯਮਾਂ ਦੀ ਪਾਲਣਾ ਕਰਾਉਂਦਾ ਹੈ। ਸੱਤਵਾਂ ਕੁਐਸਚਨ ਹੈ, ਵਿਧਾਨ ਸਭਾ ਨੂੰ ਹੋਰ ਕੀ ਕਿਹਾ ਜਾਂਦਾ ਹੈ? ਆਨਸਰ ਹੈ ਹੇਠਲਾ ਸਦਨ। ਰਾਜ ਵਿੱਚ ਵਿਧਾਨ ਸਭਾ ਨੂੰ ਹੇਠਲਾ ਸਦਨ ਕਿਹਾ ਜਾਂਦਾ ਹੈ, ਜਿਸ ਵਿੱਚ ਉਹ ਮੈਂਬਰ ਹੁੰਦੇ ਹਨ ਜੋ ਲੋਕਾਂ ਦੁਆਰਾ ਸਿੱਧੇ ਚੁਣੇ ਜਾਂਦੇ ਹਨ। ਜਿਵੇਂ ਕੇਂਦਰ ਵਿੱਚ ਲੋਕ ਸਭਾ ਨੂੰ ਹੇਠਲਾ ਸਦਨ ਕਿਹਾ ਜਾਂਦਾ ਹੈ। ਅੱਠਵਾਂ ਕੁਐਸਚਨ ਹੈ, ਰਾਜ ਸਰਕਾਰ ਵਿੱਚ ਸਭ ਤੋਂ ਤਾਕਤਵਰ ਵਿਅਕਤੀ ਕੌਣ ਹੁੰਦਾ ਹੈ? ਮੁੱਖ ਮੰਤਰੀ। ਮੁੱਖ ਮੰਤਰੀ ਰਾਜ ਸਰਕਾਰ ਦਾ ਮੁੱਖ ਨੇਤਾ ਹੁੰਦਾ ਹੈ। ਉਹ ਮੰਤਰੀ ਮੰਡਲ ਨਾਲ ਮਿਲ ਕੇ ਨਵੇਂ ਕਾਨੂੰਨ ਬਣਾਉਂਦਾ ਹੈ ਅਤੇ ਰਾਜ ਦੇ ਕੰਮਾਂ ਦੀ ਦੇਖਭਾਲ ਕਰਦਾ ਹੈ। ਇਸ ਲਈ ਮੁੱਖ ਮੰਤਰੀ ਨੂੰ ਰਾਜ ਦਾ ਸਭ ਤੋਂ ਤਾਕਤਵਰ ਵਿਅਕਤੀ ਮੰਨਿਆ ਜਾਂਦਾ ਹੈ। ਨੌਵਾਂ ਕੁਐਸਚਨ, ਵਿਧਾਨ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਤੇ ਆਨਸਰ ਹੈ 5 ਸਾਲ। ਇੱਕ ਵਾਰੀ ਚੋਣਾਂ ਹੋਣ ਤੋਂ ਬਾਅਦ ਵਿਧਾਨ ਸਭਾ 5 ਸਾਲ ਲਈ ਬਣਦੀ ਹੈ। 5 ਸਾਲਾਂ ਬਾਅਦ ਨਵੀਆਂ ਚੋਣਾਂ ਹੁੰਦੀਆਂ ਹਨ ਅਤੇ ਨਵੇਂ ਵਿਧਾਇਕ ਚੁਣੇ ਜਾਂਦੇ ਹਨ। ਪਰ ਕਈ ਵਾਰੀ ਸਰਕਾਰ ਡਿੱਗ ਜਾਂਦੀ ਹੈ ਤੇ 5 ਸਾਲ ਤੋਂ ਪਹਿਲਾਂ ਵੀ ਨਵੀਆਂ ਚੋਣਾਂ ਹੋ ਸਕਦੀਆਂ ਹਨ। 10th question ਹੈ, ਵਿਧਾਨ ਸਭਾ ਦਾ ਸਪੀਕਰ ਕੌਣ ਚੁਣਦਾ ਹੈ? ਤੇ ਆਨਸਰ ਹੈ ਵਿਧਾਇਕ, MLAs। Speaker ਵਿਧਾਨ ਸਭਾ ਦਾ ਮੁੱਖ ਹੁੰਦਾ ਹੈ। ਉਸ ਦੀ ਚੋਣ ਵਿਧਾਨ ਸਭਾ ਦੇ ਸਾਰੇ ਮੈਂਬਰਸ ਯਾਨੀ ਕਿ MLAs ਕਰਦੇ ਹਨ। ਸਪੀਕਰ ਦਾ ਕੰਮ ਵਿਧਾਨ ਸਭਾ ਵਿੱਚ ਕਾਰਵਾਈ ਚਲਾਉਣਾ ਅਤੇ ਨਿਯਮਾਂ ਦੀ ਪਾਲਣਾ ਕਰਾਉਣਾ ਹੁੰਦਾ ਹੈ। ਸੋ ਇਸ ਤਰ੍ਹਾਂ ਬੱਚਿਓ, ਰਾਜ ਸਰਕਾਰ ਲੋਕਾਂ ਦੀ ਵੋਟਾਂ ਨਾਲ ਬਣਦੀ ਹੈ। ਰਾਜਪਾਲ ਨਾਮ ਦਾ ਮੁਖੀ ਹੁੰਦਾ ਹੈ, ਪਰ ਅਸਲੀ ਕੰਮ ਤੇ ਅਸਲੀ ਸ਼ਕਤੀਆਂ ਮੁੱਖ ਮੰਤਰੀ ਅਤੇ ਉਸ ਦੀ ਟੀਮ ਦੇ ਕੋਲ ਹੁੰਦੀਆਂ ਹਨ। ਵਿਧਾਇਕ ਲੋਕਾਂ ਦੀ ਸਮੱਸਿਆਵਾਂ ਨੂੰ ਵਿਧਾਨ ਸਭਾ ਦੇ ਵਿੱਚ ਰੱਖਦੇ ਹਨ, ਪਰ ਯਾਦ ਰੱਖੋ, ਚੰਗੀ ਸਰਕਾਰ ਉਹੀ ਹੁੰਦੀ ਹੈ ਜਿਸ ਨੂੰ ਲੋਕ ਇਮਾਨਦਾਰੀ ਨਾਲ ਚੁਣਦੇ ਹਨ। ਸੋ ਇਹ ਤੁਹਾਡੀ ਰਾਜ ਸਰਕਾਰ ਦੇ ਬਾਰੇ ਤੁਹਾਡੇ MCQs C. I hope ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏ ਹੋਣਗੇ। Thanks for watching ਤੇ ਹੋਰ ਇੱਦਾਂ ਦੇ ਵੀਡੀਓਜ਼ ਦੇ ਲਈ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਚੈਨਲ।